ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਵਿੱਕੀ ਕੋਕਰੀ ਹੀਰਾਂ ਵਾਲਾ। ਮੈਂ ਤੁਹਾਡੇ ਲਈ ਅੱਜ ਇੱਕ ਗੀਤ ਲੈ ਕੇ ਆਇਆ ਵਾਂ, ਜੋ ਅੱਜ ਕੱਲ੍ਹ ਦੇ ਗਾਇਕ ਬੁਰਾ ਭਲਾ ਗਾਈ ਜਾਂਦੇ, ਚੰਗਾ ਮਾੜਾ ਸਭ ਫੱਟੇ ਚੱਕੀ ਤੁਰੇ ਆਉਂਦੇ, ਉਹਨਾਂ ਨੂੰ ਥੋੜ੍ਹਾ ਜਿਹਾ ਸਮਝਾਉਣ ਦੇ ਲਈ ਇੱਕ ਗੀਤ ਆ। ਉਮੀਦ ਆ ਜ਼ਰੂਰ ਪਸੰਦ ਕਰੋਗੇ ਸੁਣ ਕੇ ਯਾਰ। ਹੋ ਗੱਲ ਲੰਡੂ ਸਿੰਗਰਾਂ ਦੀ ਅੱਜ ਕਰੀਏ, ਉਹ ਜਿਹੜਾ ਗੀਤਾਂ ਵਿੱਚ ਰਹੇ ਲਲਕਾਰੇ ਮਾਰਦਾ। ਜੇ ਗਾਉਣਾ ਚੰਗਾ ਕੁਝ ਗਾ ਲੋ ਵੱਡੇ ਸਿੰਗਰੋ, ਉਹ ਕਾਹਤੋਂ ਕਰੀ ਜਾਨੇ ਬੇੜਾ ਗਰਕ ਪੰਜਾਬ ਦਾ। ਜੇ ਗਾਉਣਾ ਚੰਗਾ ਕੁਝ ਗਾ ਲੋ ਵੱਡੇ ਸਿੰਗਰੋ, ਕਾਹਤੋਂ ਕਰੀ ਜਾਨੇ ਬੇੜਾ ਗਰਕ ਪੰਜਾਬ ਦਾ। ਉਹ ਜਿਹਦੀ ਥਾਰ ਰੱਖੀ ਘੁੰਮਣ ਘੁਮਾਉਣ ਨੂੰ ਤੇ ਬੁਲਟ ਪਟਾਕੇ ਮਾਰਦਾ। ਓਏ ਆ ਕੇ ਪਿੰਡ ਵਿੱਚ ਤੂੰ ਵੀ ਬੀਬਾ ਵੇਖ ਲੈ, ਉਹ ਟਾਈਮ ਕਿੱਦਾਂ ਏ ਗੁਜ਼ਾਰਦਾ। ਉਹ ਜਿਹਦੀ ਥਾਰ ਰੱਖੀ ਘੁੰਮਣ ਘੁਮਾਉਣ ਨੂੰ ਤੇ ਬੁਲਟ ਪਟਾਕੇ ਮਾਰਦਾ। ਓਏ ਆ ਕੇ ਪਿੰਡ ਵਿੱਚ ਤੂੰ ਵੀ ਬੀਬਾ ਵੇਖ ਲੈ, ਉਹ ਟਾਈਮ ਕਿੱਦਾਂ ਏ ਗੁਜ਼ਾਰਦਾ। ਇੱਥੇ ਮਿੱਟੀ ਨਾਲ ਮਿੱਟੀ ਉਹ ਤਾਂ ਹੋਇਆ ਰਹਿੰਦਾ ਏ, ਉਹ ਮਿੱਟੀ ਨਾਲ ਮਿੱਟੀ ਉਹ ਤਾਂ ਹੋਇਆ ਰਹਿੰਦਾ ਏ। ਮੈਂ ਦੇਖਿਆ ਨੀ ਕਿਤੇ ਆਸ਼ਕੀਆਂ ਮਾਰਦਾ। ਜੇ ਗਾਉਣਾ ਚੰਗਾ ਕੁਝ ਗਾ ਲੋ ਵੱਡੇ ਸਿੰਗਰੋ, ਉਹ ਕਾਹਤੋਂ ਕਰੀ ਜਾਨੇ ਬੇੜਾ ਗਰਕ ਪੰਜਾਬ ਦਾ। ਜੇ ਗਾਉਣਾ ਚੰਗਾ ਕੁਝ ਗਾ ਲੋ ਵੱਡੇ ਸਿੰਗਰੋ, ਉਹ ਕਾਹਤੋਂ ਕਰੀ ਜਾਨੇ ਬੇੜਾ ਗਰਕ ਪੰਜਾਬ ਦਾ। ਉਹ ਕਹਿੰਦਾ ਤਿੰਨ ਬੋਤਲ ਚਾਰ ਬੋਤਲ ਬੋਦਕਾ ਤੇ ਕਾਮ ਮੇਰਾ ਰੋਜ਼ ਕਾ, ਆਟਾ ਘਰ ਵਿੱਚ ਹੈ ਨੀ ਕਬੀਲਦਾਰੀ ਨੇ ਉਹ ਰੋਲਤਾ। ਉਹ ਕਹਿੰਦਾ ਚਾਰ ਬੋਤਲ ਬੋਦਕਾ ਤੇ ਕਾਮ ਮੇਰਾ ਰੋਜ਼ ਕਾ, ਉਹ ਆਟਾ ਘਰ ਵਿੱਚ ਹੈ ਨੀ ਕਬੀਲਦਾਰੀ ਨੇ ਉਹ ਰੋਲਤਾ। ਕਾਹਤੋਂ ਏਡੇ ਏਡੇ ਝੂਠ ਤੁਸੀਂ ਮਾਰਦੇ, ਉਹ ਕਾਹਤੋਂ ਏਡੇ ਏਡੇ ਝੂਠ ਤੁਸੀਂ ਮਾਰਦੇ, ਉਹ ਤਾਂ ਵੇਚ ਵੇਚ ਦੁੱਧ ਮਸਾਂ ਬੱਚੇ ਪਾਲਦਾ। ਜੇ ਗਾਉਣਾ ਚੰਗਾ ਕੁਝ ਗਾ ਲੋ ਵੱਡੇ ਸਿੰਗਰੋ, ਉਹ ਕਾਹਤੋਂ ਕਰੀ ਜਾਨੇ ਬੇੜਾ ਗਰਕ ਪੰਜਾਬ ਦਾ। ਜ਼ਿਮੀਂਦਾਰ ਭੁੱਖਾ ਮਰੇ ਤੁਹਾਨੂੰ ਕਿਸੇ ਨੂੰ ਨਾ ਸਾਰ ਵਈ, ਤਿੰਨ ਪੈਗ ਲਾ ਕੇ ਡਿੱਗੀ ਚੱਕਦੇ ਓ ਅੱਧੀ ਅੱਧੀ ਰਾਤ ਵਈ। ਉਹ ਜ਼ਿਮੀਂਦਾਰ ਭੁੱਖਾ ਮਰੇ ਤੁਹਾਨੂੰ ਕਿਸੇ ਨੂੰ ਨਾ ਸਾਰ ਵਈ, ਉਹ ਤਿੰਨ ਪੈਗ ਲਾ ਕੇ ਡਿੱਗੀ ਚੱਕਦੇ ਓ ਅੱਧੀ ਅੱਧੀ ਰਾਤ ਵਈ। ਜਿਹਨੂੰ ਗੀਤਾਂ ਵਿੱਚ ਤੁਸੀਂ ਮਹਾਰਾਜੇ ਦੱਸਦੇ, ਉਹ ਜਿਹਨੂੰ ਗੀਤਾਂ ਵਿੱਚ ਤੁਸੀਂ ਮਹਾਰਾਜੇ ਦੱਸਦੇ, ਉਹ ਤਾਂ ਫਿਰਦਾ ਏ ਸਾਈਕਲ ਦੇ ਪੈਡਲ ਮਾਰਦਾ। ਜੇ ਗਾਉਣਾ ਚੰਗਾ ਕੁਝ ਗਾ ਲੋ ਵੱਡੇ ਸਿੰਗਰੋ, ਉਹ ਕਾਹਤੋਂ ਕਰੀ ਜਾਨੇ ਬੇੜਾ ਗਰਕ ਪੰਜਾਬ ਦਾ। ਜੇ ਗਾਉਣਾ ਚੰਗਾ ਕੁਝ ਗਾ ਲੋ ਵੱਡੇ ਸਿੰਗਰੋ, ਉਹ ਕਾਹਤੋਂ ਕਰੀ ਜਾਨੇ ਬੇੜਾ ਗਰਕ ਪੰਜਾਬ ਦਾ। ਅੱਖ ਕਿਵੇਂ ਐ ਲੜਾਉਣੀ ਪਤਾ ਤੀਜੀ ਦੇ ਜਵਾਕ ਨੂੰ, ਉਹ ਘਰ ਵਿੱਚੋਂ ਕੁੜੀ ਕਿਵੇਂ ਕੱਢਣੀ ਆ ਰਾਤ ਨੂੰ। ਆਪੇ ਗੀਤਾਂ ਵਿੱਚ ਬੋਲ ਕੇ ਸੁਣਾਈ ਜਾਂਦੇ ਹੋ, ਆਪੇ ਗੀਤਾਂ ਵਿੱਚ ਬੋਲ ਕੇ ਸੁਣਾਈ ਜਾਂਦੇ ਹੋ, ਹਰ ਕੋਈ ਵਧੋ ਵੱਧ ਅੱਗ ਇੱਥੇ ਬਾਲਦਾ। ਜੇ ਗਾਉਣਾ ਚੰਗਾ ਕੁਝ ਗਾ ਲੋ ਵੱਡੇ ਸਿੰਗਰੋ, ਉਹ ਕਾਹਤੋਂ ਕਰੀ ਜਾਨੇ ਬੇੜਾ ਗਰਕ ਪੰਜਾਬ ਦਾ।
ਬਦਾਮਾਂ ਦੀ ਤਾਂ ਯਾਰੋ ਬੜੀ ਗੱਲ ਦੂਰ ਦੀ, ਸਾਨੂੰ ਰੋਟੀ ਦਾ ਫਿਕਰ ਹੀ ਇੱਥੇ ਰਹਿੰਦਾ ਏ। ਕੋਕਾ ਕੋਲਾ ਪੀ ਕੇ ਜੱਟੀ ਉੱਤੋਂ ਦੀ ਬਦਾਮ ਚੱਬਦੀ, ਇੱਕੋ ਗੀਤ ਵਾਰ-ਵਾਰ ਸਾਨੂੰ ਕਹਿੰਦਾ ਏ। ਉਹ ਤਾਂ ਜੱਟੀ ਸੂਟ ਪਾਉਣ ਨੂੰ ਵੀ ਅੱਜ ਤਰਸੇ, ਉਹ ਤਾਂ ਜੱਟੀ ਸੂਟ ਪਾਉਣ ਨੂੰ ਵੀ ਇੱਥੇ ਤਰਸੇ, ਕਿਹੜਾ ਜੱਟ ਸ਼ਾਹੂਕਾਰ ਜੋ ਬਦਾਮ ਚਾਰਦਾ। ਜੇ ਗਾਉਣਾ ਚੰਗਾ ਕੁਝ ਗਾ ਲੋ ਵੱਡੇ ਸਿੰਗਰੋ, ਉਹ ਕਾਹਤੋਂ ਕਰੀ ਜਾਨੇ ਬੇੜਾ ਗਰਕ ਪੰਜਾਬ ਦਾ। ਜੇ ਗਾਉਣਾ ਚੰਗਾ ਕੁਝ ਗਾ ਲੋ ਵੱਡੇ ਸਿੰਗਰੋ, ਉਹ ਕਾਹਤੋਂ ਕਰੀ ਜਾਨੇ ਬੇੜਾ ਗਰਕ ਪੰਜਾਬ ਦਾ। ਪਿੰਡ ਕੋਕਰੀ ਹੇਰਾਂ ਚ ਲਿਖ ਗੱਲਾਂ ਸੱਚੀਆਂ, ਵਿੱਕੀ ਸਦਾ ਯਾਰਾਂ ਨੂੰ ਸੁਣਾਉਂਦਾ ਏ। ਪੜ੍ਹ ਲਿਖ ਕਿਹੜਾ ਇੱਥੇ ਅਸੀਂ ਡੀਸੀ ਲੱਗ ਗਏ, ਦਿਹਾੜੀਆਂ ਕਰ ਮਸਾਂ ਟਾਈਮ ਟਪਾਉਂਦਾ ਏ। ਪੁੱਠੇ ਕੰਮਾਂ ਵੱਲ ਕਦੇ ਨਾ ਧਿਆਨ ਕਰੀਏ, ਬਸ ਚੰਗੀਆਂ ਹੀ ਗੱਲਾਂ ਰਹੇ ਉਹ ਵਿਚਾਰਦਾ। ਜੇ ਗਾਉਣਾ ਚੰਗਾ ਕੁਝ ਗਾ ਲੋ ਵੱਡੇ ਸਿੰਗਰੋ, ਉਹ ਕਾਹਤੋਂ ਕਰੀ ਜਾਨੇ ਬੇੜਾ ਗਰਕ ਪੰਜਾਬ ਦਾ। ਜੇ ਗਾਉਣਾ ਚੰਗਾ ਕੁਝ ਗਾ ਲੋ ਵੱਡੇ ਸਿੰਗਰੋ, ਉਹ ਕਾਹਤੋਂ ਕਰੀ ਜਾਨੇ ਬੇੜਾ ਗਰਕ ਪੰਜਾਬ ਦਾ। ਚੰਗਾ ਲੱਗਾ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। Thank you.